ਅੱਜ ਅਸੀਂ ਲੈ ਕੇ ਆਏ ਡਬਲ ਬੈਡ ਦੀਆਂ ਚਾਦਰੇ, ਗਰਮ ਲਾਸਟਿਕ ਵਾਲੀ ਚਾਦਰਾਂ ਨੇ ਜੀ ਇਹ ਗਰਮ। ਤੇ ਮੇਰੇ ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ ਵੀ ਗਰਮ ਚਾਦਰਾਂ ਲੈ ਕੇ ਆਇਓ ਲਾਸਟਿਕ ਵਾਲੀਆਂ। ਇਹ ਗਰਮ ਚਾਦਰਾਂ ਨੇ, ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਸਕਰੀਨਸ਼ਾਟ ਲੈ ਲਓ ਜੀ, ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਜੀ, ਦੇਖੀ ਚੱਲੋ, ਕਲਰ ਡਿਜ਼ਾਈਨ ਸਾਰੇ ਵੱਖੋ ਵੱਖਰੇ ਹੋਣਗੇ ਜੀ। ਲਾਸਟਿਕ ਵਾਲੇ ਚਾਦਰਾਂ ਨੇ, ਮੇਰੇ ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ ਵੀ ਸਾਨੂੰ ਲਾਸਟਿਕ ਵਾਲੀ ਚਾਦਰ ਚਾਹੀਦੀ ਗਰਮ ਜੀ। ਇਹ ਗਰਮ ਚਾਦਰਾਂ ਆ ਗਈਆਂ ਜੀ ਲਾਸਟਿਕ ਵਾਲੀਆਂ। 550 ਰੁਪਏ ਦਾ ਰੇਟ ਆ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਮਿਲੂ ਜੀ 800 900 ਦੀ ਜੀ, ਘੱਟੋ ਘੱਟ 800 900 ਦੀ ਮਿਲੂ ਜੀ। ਆਪਣਾ ਰੇਟ 550 ਰੁਪਏ ਜੀ। ਸ਼ਿਪਿੰਗ ਇਹਦੀ ਇੱਕ ਪੀਸ ਦਾ 80 ਰੁਪਏ ਐਕਸਟਰਾ ਰਹੂ ਜੀ। ਕਲਰ ਡਿਜ਼ਾਈਨ ਦੇਖੀ ਚਲੋ, ਸਾਰੇ ਵੱਖੋ ਵੱਖਰੇ ਹੋਣਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਕਲਰ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਵੱਖੋ ਵੱਖਰੇ ਸਾਰੇ ਕਲਰ ਡਿਜ਼ਾਈਨ ਨੇ। ਦੇਖੀ ਚੱਲੋ ਜੀ, ਸਕਰੀਨਸ਼ਾਟ ਲਈ ਚੱਲੋ, ਸਾਨੂੰ WhatsApp order ਕਰੀ ਚੱਲੋ ਜੀ। 550 ਰੁਪਏ ਸਿਰਫ ਇਹਦਾ ਰੇਟ ਆ ਜੀ। ਮਾਰਕੀਟ ਦੇ ਵਿੱਚ ਤੁਹਾਨੂੰ 800 ਤੋਂ ਲੈ ਕੇ 900 ਦੀ ਮਿਲੂ ਜੀ ਇਹ। ਆਪਣੀ ਸ਼ਾਪ ਤੇ ਤੁਹਾਨੂੰ 550 ਦੀ ਮਿਲੂ ਸਿਰਫ। ਲਾਸਟਿਕ ਵਾਲੀ ਚਾਦਰ, ਗਰਮ ਚਾਦਰ ਜੀ। ਸਕਰੀਨਸ਼ਾਟ ਲਈ ਚੱਲੋ, ਸਾਨੂੰ WhatsApp order ਕਰੀ ਚੱਲੋ ਜੀ। ਕਲਰ ਡਿਜ਼ਾਈਨ ਤੇ ਬਹੁਤ ਪਿਆਰੇ ਨੇ ਸਾਰੇ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਓ ਜੀ। ਮਿਲੂ ਤੁਹਾਨੂੰ ਅਲੀਸ਼ੇਰ ਵਾਲਿਆਂ ਦੇ, ਉਹ ਥਾਣਾ ਰੋਡ ਭੀਖੀ ਤੋਂ ਜੀ। 550 ਸਿਰਫ ਚਾਦਰ ਆ ਜੀ, 80 ਰੁਪਏ ਸ਼ਿਪਿੰਗ ਦੇ ਅਲੱਗ ਹੋਣਗੇ ਜੀ।